ਗੁੱਡ ਈਵਨਿੰਗ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਿਊ ਵਲੌਗ ਵਿੱਚ। ਟਾਈਮ ਸ਼ਾਮ ਦੇ ਸਵਾ ਕੁ ਚਾਰ ਵੱਜ ਰਹੇ ਨੇ ਤੇ ਮੈਂ ਬੱਚਿਆਂ ਨੂੰ ਟਿਊਸ਼ਨ ਭੇਜ ਕੇ ਹਟੀ ਹਾਂ। ਚਾਰ ਕੁ ਵਜੇ ਗਏ ਸੀਗੇ ਬੱਚੇ ਟਿਊਸ਼ਨ। ਉਸ ਤੋਂ ਬਾਅਦ ਬਣਾਈ ਆ ਆਪਣੇ ਲਈ ਸਕੰਜਮੀ, ਬਹਿ ਕੇ ਸਕੰਜਮੀ ਪੀਂਦੇ ਆ। ਚਾਹ ਦੁੱਧ ਨੂੰ ਅੱਜ ਕੁਝ ਵੀ ਦਿਲ ਨਹੀਂ ਕੀਤਾ। ਚਾਹ ਤਾਂ ਮੈਂ ਨਹੀਂ ਪੀਂਦੀ, ਦੁੱਧ ਦੀ ਘੁੱਟ ਕਦੀ ਲੈ ਲੈਂਦੀ ਆ, ਕਦੀ ਨਹੀਂ। ਸੋ ਅੱਜ ਉਹ ਵੀ ਨਹੀਂ ਪੀਤਾ ਹੈਗਾ ਆਪਾਂ ਨੇ, ਅੱਜ ਸਕੰਜਮੀ ਬਣਾਈ ਹੈ। ਤੇ ਸ਼ਾਮ ਦੇ ਕੰਮਾਂ ਕਾਰਾਂ ਦੀ ਰੂਟੀਨ ਹੈ ਜਿਹੜੀ ਤੁਹਾਡੇ ਨਾਲ ਉਹ ਸ਼ੇਅਰ ਕਰਾਂਗੀ ਮੈਂ। ਸਭ ਤੋਂ ਪਹਿਲਾਂ ਸ਼ਾਮ ਦੇ ਟਾਈਮ ਮੈਂ ਕਰਾਂਗੀ ਬੈਠ ਕੇ ਐਡੀਟਿੰਗ। ਐਡੀਟਿੰਗ ਦਾ ਕੰਮ ਹੈ ਜਿਹੜਾ ਉਹ ਕੰਪਲੀਟ ਕਰ ਲੈਂਦੇ ਹਾਂ, ਫਿਰ ਸਬਜ਼ੀ ਕੱਟਾਂਗੇ ਬਹਿ ਕੇ। ਸਬਜ਼ੀ ਦੇਖਦੇ ਹਾਂ ਅੱਜ ਕੀ ਬਣਾਵਾਂਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ।
ਫੋਟੋ ਦਿਖਾਉਂਦੀ ਹਾਂ ਮੈਂ ਆਪਣੀ ਮੈਰਿਜ ਤੋਂ ਤਿੰਨ ਚਾਰ ਮਹੀਨਿਆਂ ਬਾਅਦ ਦੀ। ਇਹ ਫੋਟੋ ਨਾ ਮੈਂ ਆਪਣੇ ਪਰਸ 'ਚ ਰੱਖੀ ਹੋਈ ਆ, ਜ਼ੂਮ ਕਰਕੇ ਦਿਖਾਉਂਦੀ ਹਾਂ ਚਲੋ। ਤੇ ਆਹ ਦੇਖੋ, ਇਹ ਫੋਟੋ ਨਾ ਫੈਮਿਲੀ ਫੋਟੋ ਆਪਾਂ ਰਾਸ਼ਨ ਕਾਰਡ 'ਚ ਨਾਮ ਜਿਸ ਟਾਈਮ ਮੇਰਾ ਚੜਵਾਇਆ ਸੀਗਾ ਉਸ ਟਾਈਮ ਕਰਵਾਈ ਸੀਗੀ। ਅਤੇ ਮੈਨੂੰ ਨਾ ਐਵੇਂ ਲੱਗਦਾ ਵੀ ਹਜੇ ਕੱਲ੍ਹ ਦੀਆਂ ਗੱਲਾਂ ਨੇ ਇਹ। ਦੇਖੋ ਸਤਾਰਾਂ ਸਾਲ ਹੋ ਗਏ ਅਤੇ ਸਤਾਰਾਂ ਸਾਲਾਂ 'ਚ ਐਵੇਂ ਲੱਗਿਆ ਵੀ ਬਸ ਅੱਖ ਝਪਕ ਕੇ ਹੀ ਇੰਨਾ ਟਾਈਮ ਨਿਕਲ ਗਿਆ, ਬੱਚੇ ਵੀ ਐਡੇ ਐਡੇ ਹੋ ਗਏ। ਅਤੇ ਜਦੋਂ ਮੈਂ ਇਹ ਫੋਟੋ ਨੂੰ ਦੇਖਦੀ ਹਾਂ ਨਾ, ਮੈਨੂੰ ਐਵੇਂ ਲੱਗਦਾ ਵੀ ਹਾਏ ਕਿੰਨੀ ਪਤਲੀ ਸੀਗੀ ਉਸ ਟਾਈਮ ਮੈਂ, ਅਤੇ ਜ਼ੁਲਫਾਂ ਵਗੈਰਾ ਕੱਢ ਕੇ ਰੱਖਿਆ ਕਰਦੀ ਸੀਗੀ। ਅੱਗੇ ਤੋਂ ਮੇਰੇ ਵਾਲ ਕਟਿੰਗ ਕਰਵਾਏ ਹੋਏ ਸੀ, ਪਰ ਹੁਣ ਮੈਨੂੰ ਭੈੜੀਆਂ ਲੱਗਦੀਆਂ ਨੇ ਜ਼ੁਲਫਾਂ ਨਿਕਲੀਆਂ ਹੋਈਆਂ, ਆਪਣੇ ਵੀ ਅਤੇ ਕਿਸੇ ਹੋਰ ਦੀਆਂ ਮੈਂ ਦੇਖਦੀ ਹਾਂ ਮੈਨੂੰ ਉਹ ਵੀ ਭੈੜੀਆਂ ਲੱਗਦੀਆਂ ਨੇ। ਆਹ ਦੇਖੋ ਕਿੰਨੀ ਪਤਲੀ ਸੀ ਆ ਮੈਂ।
ਐਡੀਟਿੰਗ ਕਰਨ ਤੋਂ ਬਾਅਦ ਮੈਂ ਸਬਜ਼ੀ ਲੱਗ ਗਈ ਕੱਟਣ। ਸਬਜ਼ੀ ਕੱਟੀ ਆਪਾਂ ਨੇ ਆਲੂ, ਆਲੂ ਕੱਟੇ ਨੇ, ਲਸਣ ਪਿਆਜ਼ ਛਿੱਲਿਆ ਅਤੇ ਹੁਣ ਗ੍ਰਾਈਂਡਰ ਵੀ ਕਰਕੇ ਰੱਖਦੀ ਆ ਮਸਾਲਾ। ਅਤੇ ਸਬਜ਼ੀ ਅੱਜ ਬਣ ਰਹੀ ਆ ਆਪਣੇ ਘਰੇ ਆਲੂ ਪਕੌੜਿਆਂ ਦੀ। ਪਕੌੜਿਆਂ ਦੀ ਸਬਜ਼ੀ ਬਣਾਵਾਂਗੇ ਅਤੇ ਪਕੌੜੇ ਮੈਂ ਘਰੇ ਹੀ ਬਣਾਇਆ ਕਰਦੀ ਹਾਂ, ਉਹਦੀ ਰੈਸਪੀ ਵੀ ਚਲੋ ਤੁਹਾਡੇ ਨਾਲ ਆਪਾਂ ਸ਼ੇਅਰ ਕਰ ਦਿੰਨੇ ਆ। ਤੇ ਬਾਕੀ ਬੱਚੇ ਜਨਾਬ ਜੀ ਆ ਗਏ ਨੇ, ਜਨਾਬ ਜੀ ਆਪਣੇ ਫੋਨ 'ਚ ਬਿਜੀ ਨੇ। ਬੱਚੇ ਏਕਮ ਪੱਗ ਬੰਨ੍ਹ ਰਿਹਾ, ਏਕਮ ਟਿਊਸ਼ਨ ਤੋਂ ਆ ਕੇ ਪੱਗ ਬੰਨ੍ਹਦਾ, ਫਿਰ ਬਾਅਦ ਦੇ ਵਿੱਚ ਬਾਹਰ ਖੇਡਣ ਜਾਂਦਾ।
ਇੰਨਾ ਕੁ ਕੀਤਾ ਆਪਾਂ ਸਬਜ਼ੀ ਦਾ ਮਸਾਲਾ ਰੈਡੀ। ਇੰਨਾ ਕੁ ਲੈ ਲਿਆ ਆਪਾਂ ਨੇ ਬੇਸਣ। ਬੇਸਣ ਆਪਾਂ ਛਾਣ ਲੈਣਾ ਚੰਗੀ ਤਰ੍ਹਾਂ। ਉਹਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਸਭ ਤੋਂ ਪਹਿਲਾਂ ਨਮਕ। ਜ਼ਿਆਦਾ ਨਮਕ ਮਸਾਲੇ ਪਾਉਣ ਦੀ ਜ਼ਰੂਰਤ ਨਹੀਂ ਹੈਗੀ ਇਹਦੇ 'ਚ, ਹਲਕੇ ਹਲਕੇ ਜਿਹੇ ਪਾਣੇ ਹੁੰਦੇ ਨੇ ਮਸਾਲੇ। ਚੁਟਕੀ ਕੁ ਪਾਵਾਂਗੇ ਆਪਾਂ ਇਹਦੇ ਵਿੱਚ ਹਲਦੀ ਦੀ ਅਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਧਨੀਆ ਪਾਊਡਰ। ਇੰਨਾ ਕੁ ਪਾ ਰਹੇ ਹਾਂ ਆਪਾਂ ਜੀਰਾ ਅਤੇ ਨਾਲ ਪਾਵਾਂਗੇ ਦੋ ਚਾਰ ਕੁ ਬੂੰਦਾਂ ਇਹਦੇ ਵਿੱਚ ਓਇਲ ਦੀਆਂ, ਬਸ ਇੰਨਾ ਕੁ ਓਇਲ ਪਾਉਣਾ ਆਪਾਂ ਨੇ। ਅਤੇ ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਪਾਉਣਾ ਪਾਣੀ, ਪਾਣੀ ਪਾ ਕੇ ਪਕੌੜੇ ਰੈਡੀ ਹੋ ਜਾਣਗੇ।
ਲਾਲ ਮਿਰਚ ਮੈਂ ਤਾਂ ਨਹੀਂ ਪਾਈ ਕਿਉਂਕਿ ਆਪਾਂ ਹਰੀ ਮਿਰਚ ਹੀ ਖਾਂਦੇ ਹਾਂ, ਤੁਸੀਂ ਲਾਲ ਮਿਰਚ ਵੀ ਪਾ ਸਕਦੇ ਹੋ।
ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਂਦੇ ਹਾਂ ਆਪਾਂ ਮਸਾਲਿਆਂ ਨੂੰ।
ਪਾਣੀ ਇਹਦੇ ਵਿੱਚ ਜ਼ਿਆਦਾ ਨਹੀਂ ਪੈਂਦਾ ਹੈਗਾ, ਥੋੜ੍ਹਾ ਜਿਹਾ ਹੀ ਪਾਣੀ ਪੈਂਦਾ, ਬਸ ਇੰਨਾ ਕੁ ਪਾਣੀ ਬਹੁਤ ਹੈ। ਕੈੜਾ ਜਿਹਾ ਇਹਦਾ ਡੋ ਬਣ ਜੂਗਾ, ਉਹਦੇ ਫਿਰ ਆਪਾਂ ਬਣਾ ਲਵਾਂਗੇ ਪਕੌੜੇ।
ਇਹ ਹੋ ਚੁੱਕੇ ਹੈ ਪਕੌੜੇ ਰੈਡੀ। ਪਕੌੜੇ ਰੈਡੀ ਕਰ ਲਏ ਨੇ, ਆ ਦੇਖੋ। ਤੇ ਹੁਣ ਇਹਨਾਂ ਨੂੰ ਫਰਾਈ ਕਰ ਲੈਂਦੇ ਆ ਫਟਾਫਟ। ਬਾਅਦ ਦੇ ਵਿੱਚ ਆਪਾਂ ਕਰਾਂਗੇ ਮਸਾਲਾ ਬਰਾਊਨ। ਮਸਾਲੇ ਨੂੰ ਬਾਅਦ ਦੇ ਵਿੱਚ ਭੁੰਨਾਂਗੇ, ਪਹਿਲਾਂ ਆਪਾਂ ਉਸੀ ਤੇਲ ਦੇ ਵਿੱਚ ਪਕੌੜੇ ਬਣਾ ਲਵਾਂਗੇ। ਤੇਲ ਕੋਈ ਫਾਲਤੂ ਪਾਉਣ ਦੀ ਜ਼ਰੂਰਤ ਨਹੀਂ, ਉਹੀ ਇੱਕ ਕੜਛੀ ਵਿੱਚ ਸਾਰੇ ਰੈਡੀ ਹੋ ਜੂਗੀ ਸਬਜ਼ੀ ਵੀ ਤੇ ਪਕੌੜੇ ਵੀ। ਸਬਜ਼ੀ ਆਪਾਂ ਤੜਕਣ ਲੱਗ ਗਏ ਹਾਂ। ਸਬਜ਼ੀ ਬਣੀ ਸੀਗੀ ਇੰਨੀ ਟੇਸਟੀ, ਧਨੀਆ ਪੈ ਗਿਆ ਕੁਝ ਸਬਜ਼ੀ ਦੇ ਵਿੱਚ ਅਤੇ ਖਾਣ ਦੇ ਵਿੱਚ ਬਹੁਤ ਹੀ ਟੇਸਟੀ ਬਣੀ। ਜਿਵੇਂ ਕਿ ਸਰਦੀਆਂ ਦੇ ਵਿੱਚ ਸਬਜ਼ੀ ਬਣਦੀ ਹੈ ਨਾ ਟੇਸਟੀ ਟੇਸਟੀ, ਉੱਦਾਂ ਦੀ ਬਣੀ ਸੀਗੀ। ਮੈਂ ਤਾਂ ਰੱਜ ਕੇ ਰੋਟੀ ਖਾਈ ਅੱਜ ਅਤੇ ਫਿਰ ਬਾਅਦ ਦੇ ਵਿੱਚ ਘੁੰਮਣਾ ਵੀ ਪੈ ਗਿਆ ਮੈਨੂੰ। ਖਾਂਦੀ ਤਾਂ ਮੈਂ ਤਿੰਨ ਰੋਟੀਆਂ ਤੋਂ ਵੱਧ ਨਹੀਂ ਕਦੀ ਵੀ ਰੋਟੀ, ਤਿੰਨ ਰੋਟੀ, ਤੀਜੀ ਰੋਟੀ ਜਿਹੜੀ ਹੁੰਦੀ ਹੈ ਨਾ ਹੱਦ ਹੋ ਜਾਂਦੀ ਆ ਉਹ, ਉਹਦੇ 'ਚ ਤਾਂ ਪੇਟ ਮੇਰਾ ਫਟਣ ਵਾਲਾ ਹੋ ਜਾਂਦਾ। ਅਤੇ ਇੱਕ ਮੇਰੀ ਭੈਣ ਪੁੱਛਦੇ ਸੀਗੇ, ਕਹਿੰਦੇ ਤੁਹਾਡੇ ਹਸਬੈਂਡ ਵੀਡੀਓ ਦੇ ਵਿੱਚ ਕਿਉਂ ਨਹੀਂ ਬੋਲਦੇ, ਕਿਉਂ ਨਹੀਂ ਤੁਹਾਡੇ ਨਾਲ ਵਲੋਗ ਸ਼ੂਟ ਕਰਦੇ? ਤਾਂ ਮੈਂ ਉਹਨਾਂ ਨੂੰ ਦੱਸ ਦਿੰਦੀ ਹਾਂ ਜੀ ਕਿ ਇਹਨਾਂ ਦੀ ਜੋਬ ਇੱਦਾਂ ਦੀ ਹੈ ਕਿ ਉੱਥੇ ਸਾਰਾ ਦਿਨ ਇੰਨੀ ਭਕਾਈ ਵੱਜਦੀ ਹੈ। ਭਕਾਈ ਤੋਂ ਮੀਨਜ਼ ਕਿ ਸਾਰਾ ਦਿਨ ਇੰਨੀ ਇਹਨਾਂ ਨੂੰ ਸਟਰਗਲ ਕਰਨੀ ਪੈਂਦੀ ਹੈ ਆਪਣੇ ਕੰਮ ਦੇ ਵਿੱਚ। ਸਾਰਾ ਦਿਨ ਤਾਂ ਦੇਖੋ ਇਹਨਾਂ ਦੀ ਇਹਨਾਂ ਨੂੰ ਫੋਨ ਕਾਲ ਅਟੈਂਡ ਕਰਨੀ ਪੈਂਦੀ ਹੈ। ਕਿਸੇ ਘੜੀ ਇਹਨਾਂ ਦੇ ਕੰਨ ਤੋਂ ਫੋਨ ਨਹੀਂ ਉਤਰਦਾ ਹੈਗਾ। ਕੰਮ ਇਹਨਾਂ ਦਾ ਅਜਿਹਾ ਹੀ ਹੈ ਕਿ ਸਾਰਾ ਦਿਨ ਫੋਨ 'ਤੇ ਹੀ ਹੁੰਦਾ ਹੈ। ਕਦੇ ਕਿਸੇ ਕਸਟਮਰ ਦਾ ਆ ਗਿਆ, ਕਿਸੇ ਦਾ ਕੁਛ, ਕਿਸੇ ਦਾ ਕੁਛ। ਸਾਰਾ ਦਿਨ ਮੈਂ ਇਹਨਾਂ ਦੇ ਕੋਲ ਬੈਠੀ ਅੱਕ ਜਾਂਦੀ ਹਾਂ। ਇਹ ਤਾਂ ਤੁਸੀਂ ਸੋਚ ਲਓ ਵੀ ਕਿੰਨਾ ਕੁ ਅੱਕ ਜਾਂਦੇ ਹੋਣੇ। ਅਤੇ ਫਿਰ ਰਾਤ ਦੇ ਟਾਈਮ ਫਿਰ ਘਰ ਵੀ ਆ ਕੇ ਫੋਨ ਟਿਕਣ ਨਹੀਂ ਦਿੰਦੇ। ਰਾਤ ਨੂੰ ਤਕਰੀਬਨ ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਇਹੀ ਕੰਮ ਰਹਿੰਦਾ ਇਹਨਾਂ ਨੂੰ। ਅਤੇ ਫਿਰ ਉੱਤੋਂ ਮੈਂ ਇਹਨਾਂ ਨੂੰ ਫੋਰਸ ਕਰਾਂ ਕਿ ਤੁਸੀਂ ਮੇਰੇ ਨਾਲ ਵਲੋਗ 'ਚ ਬੋਲੋ, ਵੀਡੀਓ ਸ਼ੂਟ ਕਰੋ, ਉਹ ਚੀਜ਼ ਮੈਨੂੰ ਪਸੰਦ ਨਹੀਂ ਹੈਗੀ। ਮੈਨੂੰ ਇਹ ਲੱਗਦਾ ਵੀ ਜੋ ਕੋਈ ਆਪਣੀ ਖੁਸ਼ੀ ਨਾਲ ਕੰਮ ਕਰੇ ਨਾ, ਉਸ ਵਰਗੀ ਗੱਲ ਨਹੀਂ ਹੋਇਆ ਕਰਦੀ। ਇਸ ਕਰਕੇ ਇਹ ਕਦੀ ਮੇਰੇ ਵਲੋਗ 'ਚ ਨਹੀਂ ਬੋਲਦੇ, ਇੰਨੀ ਮੈਂ ਇਹਨਾਂ ਨੂੰ ਕਦੀ ਪਰੇਸ਼ਾਨ ਨਹੀਂ ਕਰਦੀ। ਬਸ ਮੈਨੂੰ ਇਹ ਹੈ ਕਿ ਮੈਂ ਸ਼ਾਂਤ ਸੁਭਾਅ ਦੀ ਹਾਂ ਅਤੇ ਮੈਨੂੰ ਇੱਦਾਂ ਹੀ ਰਹਿਣਾ ਪਸੰਦ ਹੈ। ਅਤੇ ਮੈਨੂੰ ਇਹਨਾਂ ਤੱਕ ਵੀ ਇਹੀ ਉਮੀਦ ਹੁੰਦੀ ਹੈ ਵੀ ਬਸ ਆਰਾਮ ਨਾਲ ਰਹਿਣ, ਛੁੱਟੀ ਵਾਲੇ ਦਿਨ ਰੈਸਟ ਕਰਨ, ਕਿਉਂਕਿ ਇਹਨਾਂ ਨੇ ਕੰਮਕਾਰ ਬਹੁਤ ਦੇਖਣੇ ਹੁੰਦੇ ਨੇ ਜੀ। ਇਹਨਾਂ ਦੇ ਇਕੱਲਿਆਂ ਦੇ ਸਿਰ 'ਤੇ ਨਾ ਬਹੁਤ ਜ਼ਿੰਮੇਵਾਰੀ ਹੈ, ਜੋ ਮੈਂ ਇੱਥੇ ਬਿਆਨ ਨਹੀਂ ਕਰ ਸਕਦੀ।
ਸਬਜ਼ੀ ਤੜਕ ਦਿੱਤੀ, ਨਾਲ ਸਲਾਦ ਵੀ ਕੱਟ ਲਿਆ ਆਪਾਂ ਨੇ ਤੇ ਹੁਣ ਆਟਾ ਗੁੰਨਣ ਦੀ ਵਾਰੀ ਆ ਗਈ। ਪਹਿਲੇ ਦੋ ਕੁ ਬਰਤਨ ਪਏ ਨੇ, ਉਹ ਸਾਫ਼ ਕਰਦੀ ਹਾਂ ਮੈਂ, ਕਿਉਂਕਿ ਆਟਾ ਜੇਕਰ ਆਪਾਂ ਗੁੰਨ ਕੇ ਰੱਖ ਦਿੰਨੇ ਆ ਨਾ, ਤਾਂ ਗਰਮੀ ਦੇ ਵਿੱਚ ਹੋਰ ਹੀ ਤਰ੍ਹਾਂ ਦਾ ਹੋ ਜਾਂਦਾ, ਜਲਦੀ ਹੀ ਨਾ ਪਤਲਾ ਜਿਹਾ ਹੋ ਜਾਂਦਾ ਆਟਾ, ਸੋ ਮੈਨੂੰ ਵਧੀਆ ਨਹੀਂ ਲੱਗਦਾ ਉਹ। ਇਸ ਲਈ ਮੈਂ ਬਸ ਖਾਣਾ ਬਣਾਉਣ ਤੋਂ ਪੰਜ ਕੁ ਮਿੰਟ, ਸੱਤ ਮਿੰਟ ਪਹਿਲਾਂ ਹੀ ਆਟਾ ਗੁੰਨਿਆ ਕਰਦੀ ਹਾਂ, ਨਾਲ ਦੀ ਨਾਲ ਫਿਰ ਫੁਲਕੇ ਬਣਾ ਲੈਂਦੀ ਹਾਂ। ਅਤੇ ਤੁਹਾਨੂੰ ਕਿੱਦਾਂ ਦੀ ਲੱਗੀ ਹੈ ਪਕੌੜਿਆਂ ਦੀ ਰੈਸਪੀ, ਉਹ ਵੀ ਜ਼ਰੂਰ ਦੱਸ ਦੇਣਾ ਜੀ। ਮੈਂ ਸੋਚਿਆ ਚਲੋ ਮੈਂ ਵੀ ਇਹ ਪਕੌੜਿਆਂ ਦੀ ਰੈਸਪੀ ਵੀ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ। ਜੋ ਸ਼ੋਪ ਤੋਂ ਆਪਾਂ ਲੈ ਕੇ ਆਉਂਦੇ ਆ ਨਾ ਬਣੇ ਬਣਾਏ ਪਕੌੜੇ, ਉਹਨਾਂ 'ਚ ਇੰਨਾ ਟੇਸਟ ਨਹੀਂ ਹੁੰਦਾ। ਜੋ ਆਪਾਂ ਘਰ ਦੇ ਹੈ ਨਾ ਸਬਜ਼ੀ ਬਣਾਉਂਦੇ ਹਾਂ ਪਕੌੜਿਆਂ ਦੀ, ਉਹ ਜ਼ਿਆਦਾ ਟੇਸਟੀ ਬਣਦੀ ਹੈ। ਅਤੇ ਸਾਨੂੰ ਤਾਂ ਪਤਾ ਨਹੀਂ ਕਿੰਨੇ ਕੁ ਸਾਲ ਹੋ ਗਏ ਉਹ ਪਕੌੜੇ ਖਾਧੇ ਹੀ ਨਹੀਂ ਹੈਗੇ। ਮੈਂ ਤਾਂ ਬਿਲਕੁਲ ਵੀ ਕਦੇ ਵੀ ਨਹੀਂ ਬਣਾਉਂਦੀ ਹੈਗੀ। ਜੇਕਰ ਬੇਸਣ ਹੈਗਾ ਘਰੇ ਤਾਂ ਸਬਜ਼ੀ ਬਣਾ ਲੈਂਦੀ ਹਾਂ, ਨਹੀਂ ਕਦੇ ਵੀ ਨਾ ਸ਼ੋਪ ਤੋਂ ਲੈ ਕੇ ਪਕੌੜੇ ਆਉਂਦੇ ਆ, ਉਹਨਾਂ ਦੀ ਸਬਜ਼ੀ ਨਹੀਂ ਮੈਂ ਬਣਾਈ ਹੈਗੀ। ਅਤੇ ਹੁਣ ਤਾਂ ਨਾ ਉਹਨਾਂ ਦਾ ਟੇਸਟ ਵੀ ਯਾਦ ਨਹੀਂ ਹੈਗਾ ਵੀ ਕਿੱਦਾਂ ਦਾ ਟੇਸਟ ਹੁੰਦਾ ਹੋਊਗਾ, ਕਿੱਦਾਂ ਦਾ ਨਹੀਂ। ਕਾਫੀ ਸਾਲ ਹੋ ਗਏ ਛੱਡਿਆਂ ਨੂੰ। ਸਬਜ਼ੀ ਬਣ ਚੁੱਕੀ ਹੈ। ਐਂਡ ਦੇ ਵਿੱਚ ਆਪਾਂ ਪਾ ਰਹੇ ਹਾਂ ਗਰਮ ਮਸਾਲਾ ਅਤੇ ਨਾਲ ਪਾ ਰਹੇ ਹਾਂ ਧਨੀਆ। ਹੁਣ ਬਣਾਵਾਂਗੀ ਮੈਂ ਲੱਸੀ ਅਤੇ ਫੇਰ ਬਣਾਵਾਂਗੇ ਆਪਾਂ ਫੁਲਕੇ। ਕਿਵੇਂ ਦੀ ਲੱਗ ਰਹੀ ਹੈ ਸਾਡੀ ਸਬਜ਼ੀ, ਜ਼ਰੂਰ ਦੱਸਣਾ। ਟਾਈਮ ਸਾਢੇ ਨੌ ਹੋ ਗਏ, ਹੁਣੀ ਹੁਣੀ ਹਟੀ ਹਾਂ ਮੈਂ ਖਾਣਾ ਖਾ ਕੇ। ਜਿਸ ਟਾਈਮ ਮੈਂ ਪਹਿਲੇ ਸਬਜ਼ੀ ਬਣਾ ਕੇ ਹਟੀ, ਇਹਨਾਂ ਦੇ ਫਰੈਂਡ ਆ ਗਏ ਘਰ, ਉਹਨਾਂ ਨੂੰ ਫਿਰ ਚਾਹ ਪਾਣੀ, ਘੰਟਾ ਉਹ ਬੈਠੇ ਰਹੇ। ਫਿਰ ਹੁਣ ਨੌ ਕੁ ਵਜੇ ਖਾਣਾ ਮੈਂ ਬਣਾਉਣ ਲੱਗੀ ਸੀਗੀ, ਸਾਢੇ ਨੌ ਹੋ ਗਏ ਖਾਂਦਿਆਂ ਨੂੰ। ਅਤੇ ਹੁਣ ਕਿਚਨ ਦੇ ਵਿੱਚ ਬਰਤਨ ਪਏ ਨੇ, ਦਹੀਂ ਜਮਾਣੀ ਪਈ ਹੈ, ਦੁੱਧ ਗਰਮ ਕਰਨਾ, ਕਾਫੀ ਕੰਮ ਹਜੇ ਵੀ ਮੇਰੇ ਹੈਗੇ ਨੇ। ਅੱਧੇ ਪੌਣੇ ਘੰਟੇ ਦਾ ਹਜੇ ਵੀ ਮੈਨੂੰ ਹੋਰ ਟਾਈਮ ਲੱਗ ਜਾਣਾ ਕਿਚਨ ਦੇ ਵਿੱਚ। ਜਦੋਂ ਇੱਦਾਂ ਵਿੱਚ ਵਿਚਾਲੇ ਜੇ ਹਟਣਾ ਪੈ ਜਾਂਦਾ ਨਾ, ਫਿਰ ਤਾਂ ਘੋਲ ਆਉਂਦੀ ਆ ਦੁਬਾਰਾ ਲੱਗਣ 'ਚ। ਨਹੀਂ, ਜਿਸ ਟਾਈਮ ਸਬਜ਼ੀ ਬਣਾ ਕੇ ਫੁਲਕੇ ਬਣਾਉਣ ਲੱਗੀ ਸੀ ਨਾ ਮੈਂ, ਅੱਧੇ ਘੰਟੇ ਦਾ ਕੰਮ ਹੋਰ ਸੀਗਾ ਉਸ ਟਾਈਮ ਮੇਰਾ। ਪਰ ਚਲੋ ਕੋਈ ਗੱਲ ਨਹੀਂ ਜੀ, ਹੈ ਨਾ, ਪਤਾ ਨਹੀਂ ਕੋਈ ਕਿਵੇਂ ਟਾਈਮ 'ਚੋਂ ਟਾਈਮ ਕੱਢ ਕੇ ਆਉਂਦਾ, ਫਿਰ ਉਹਨਾਂ ਨੂੰ ਟਾਈਮ ਦੇਣਾ ਵੀ ਬਹੁਤ ਜ਼ਰੂਰੀ ਹੁੰਦਾ। ਅਤੇ ਹੁਣ ਸਭ ਤੋਂ ਪਹਿਲਾਂ ਆਪਾਂ ਬਰਤਨ ਕਰਾਂਗੇ ਸਾਫ਼, ਉਹਦੇ ਬਾਅਦ ਵਿੱਚ ਦੁੱਧ ਕਰਾਂਗੇ ਗਰਮ, ਦਹੀਂ ਜਮਾਵਾਂਗੇ, ਫਿਰ ਫਿਰ ਬੈਠ ਕੇ ਮੈਚ ਦੇਖਾਂਗੇ। ਬੱਚੇ ਤਾਂ ਮੈਚ ਕਰ ਰਹੇ ਨੇ ਇੰਜੋਏ। ਅੱਜ ਮੈਚ ਹੈਗਾ ਇੰਡੀਆ ਅਤੇ ਇੰਗਲੈਂਡ ਦਾ। ਹਾਂ, ਇੰਗਲੈਂਡ ਦਾ ਹੀ ਹੈ ਸ਼ਾਇਦ। ਬਾਕੀ ਅੰਦਰ ਜਾ ਕੇ ਦੇਖਾਂਗੀ ਕਿਹੜੀ ਕਿਹੜੀ ਕੰਟਰੀ ਦਾ ਹੈਗਾ। ਕਿਹੜੀ ਮੀਨਜ਼ ਇੰਡੀਆ ਦਾ ਤਾਂ ਹੈਗਾ ਹੀ ਹੈਗਾ, ਕੰਟਰੀ ਹੋਰ ਨਾਲ ਕਿਹੜੀ ਆ ਉਹ ਪੱਕਾ ਮੈਨੂੰ ਕਨਫਰਮ ਨਹੀਂ। ਦਹੀਂ ਮੈਂ ਜਮਾ ਦਿੱਤੀ ਅਤੇ ਦੁੱਧ ਵੀ ਕਰ ਲਿਆ ਗਰਮ। ਜਨਾਬ ਜੀ ਨੂੰ ਦੇਣ ਚੱਲਦੇ ਹਾਂ ਦੁੱਧ। ਕਿਚਨ ਮੈਂ ਨੀਟ ਐਂਡ ਕਲੀਨ ਕਰ ਲਈ ਆ, ਦੇਖੋ।
ਤੇ ਹੁਣ ਵਾਰੀ ਆ ਗਈ ਮੈਚ ਦੇਖਣ ਦੀ। ਮੈਚ ਦੇ ਵਿੱਚ ਕਹਿੰਦੇ ਵਿਰਾਟ ਕੋਹਲੀ ਦਾ ਆਊਟ ਹੋ ਗਿਆ। ਜਦੋਂ ਤੱਕ ਵਿਰਾਟ ਮੈਚ ਦੇ ਵਿੱਚ ਹੁੰਦਾ ਹੈ, ਉਹਨਾਂ ਟਾਈਮ ਹੀ ਮੇਰਾ ਦਿਲ ਕਰਦਾ ਕਿ ਮੈਚ ਦੇਖਾਂ, ਉਸ ਤੋਂ ਬਾਅਦ ਦਿਲ ਨਹੀਂ ਕਰਦਾ ਮੈਚ ਦੇਖਣ ਨੂੰ। ਦੇਖਦੀ ਹਾਂ ਬਾਹਰ ਜੇ ਹਵਾ ਠੰਡੀ ਚੱਲਦੀ ਹੋਈ ਤਾਂ ਥੋੜ੍ਹਾ ਟਾਈਮ ਛੱਤ 'ਤੇ ਘੁੰਮ ਕੇ ਆਉਂਦੀ ਹਾਂ। ਜਨਾਬ ਜੀ ਉਹਨਾਂ ਨੇ ਤਾਂ ਸੋਣਾ ਹੀ ਮੈਚ ਦੇਖ ਕੇ ਆ, ਉਹਨਾਂ ਨੇ ਮੇਰੇ ਕਹਿਣ 'ਤੇ ਵੀ ਟੀ ਵੀ ਨਹੀਂ ਬੰਦ ਕਰਨਾ, ਚਾਹੇ ਬਾਰਾਂ ਵੱਜ ਜਾਣ ਚਾਹੇ ਇੱਕ ਵੱਜੂ ਇਹਨਾਂ ਨੂੰ ਅੱਜ।
डरपोक डरपोक कैमरा लेकर जाएंगे। डरपोक।
ਬੱਚਿਆਂ ਨੂੰ ਤਾਂ ਮੈਂ ਕਹਿ ਕੇ ਆਈ ਹਾਂ, ਮੈਂ ਕਿਹਾ ਛੱਤ 'ਤੇ ਆ ਜਾਓ ਬਈ ਜਿਹਨੂੰ ਜਾਣਾ, ਮੈਂ ਤਾਂ ਥੋੜ੍ਹਾ ਟਾਈਮ ਘੁੰਮ ਰਹੀ ਹਾਂ। ਓ ਓ ਸੋਰੀ, ਲਾਈਟ ਬਾਹਰ ਦੀ ਔਨ ਕਰਨੀ ਸੀਗੀ, ਅੰਦਰ ਦੀ ਆਫ ਕਰਤੀ। ਬੱਦਲਵਾਈ ਬਣੀ ਹੋਈ ਹੈ ਅੱਜ ਵੀ, ਠੰਡੀ ਠੰਡੀ ਹਵਾ ਚੱਲ ਰਹੀ ਹੈ। ਏਕਮ ਦੇਖ ਲਓ, ਨੀਚੇ ਪਿਆ ਵੀ ਫੋਨ ਚਲਾਉਂਦਾ ਸੀਗਾ, ਛੱਤ 'ਤੇ ਆ ਕੇ ਵੀ ਫੋਨ ਚਲਾ ਰਿਹਾ। ਇਹਨੂੰ ਠੰਡੀ ਹਵਾ ਨਾਲ ਕੁਝ ਵੀ ਫਰਕ ਨਹੀਂ ਪੈ ਰਿਹਾ। ਅਤੇ ਵਿਊ ਬਹੁਤ ਸੋਹਣਾ, ਬੱਦਲਵਾਈ ਬਣੀ ਹੋਈ ਹੈ। ਰਾਤ ਨੂੰ ਵੀ ਵਿਊ ਦੇਖਦੇ ਹਾਂ, ਦੇਖ ਲਓ ਆਪਾਂ ਵਿਊ। ਮੈਂ ਤਾਂ ਸੋਹਣਾ ਕਹਿ ਰਹੀ ਹਾਂ ਕਿ ਅੱਜ ਤਾਰੇ ਨਹੀਂ ਹੈਗੇ, ਬੱਦਲਵਾਈ ਹੈ ਅਤੇ ਬਹੁਤ ਵਧੀਆ ਲੱਗ ਰਿਹਾ ਮੌਸਮ, ਠੰਡਾ ਠੰਡਾ ਮੌਸਮ ਹੋਇਆ ਪਿਆ। ਕੋਈ ਕੋਈ ਤਾਰਾ ਅੱਜ। ਆਹ ਦੇਖੋ ਆਸਮਾਨ ਦੇ ਵਿੱਚ ਨਾ ਤਾਰਾ ਤੁਹਾਨੂੰ ਕੋਈ ਨਹੀਂ ਦਿਸ ਰਿਹਾ, ਲੇਕਿਨ ਇੱਕ ਅੱਧਾ ਤਾਰਾ ਹੈਗਾ। ਬੱਦਲ ਕਿੱਧਰ ਦੀ ਬੋਲਦਾ ਪਿਆ ਏਕਮ?
है
ਬੱਦਲ ਬੋਲਣ ਲੱਗ ਗਿਆ।
ना जहाज।
ਜਹਾਜ਼ ਹੈ ਕਿੱਧਰ ਹੈ?
वो जा रहा ऊपर। लाइटें दिख रही होनी।
ਹਾਂ, ਉਹ ਜਾਂਦਾ ਜਹਾਜ਼,
कैमरे च शायद कैप्चर हो रहा होना।
ਕੈਮਰੇ 'ਚ ਕੈਪਚਰ ਨਹੀਂ ਹੋ ਰਿਹਾ ਹੈਗਾ। ਛੱਤ 'ਤੇ ਨਾ ਘੁੰਮਦੇ ਤਾਂ ਆਪਾਂ ਰਾਤ ਨੂੰ ਹੈਗੇ ਆ, ਪਰ ਮੈਨੂੰ ਇਕੱਲੀ ਨੂੰ ਡਰ ਲੱਗਦਾ। ਆ ਦੇਖੋ, ਇਹ ਸਾਈਡ ਸਾਰੀ ਸੁੰਨੀ ਸੁੰਨੀ ਸਾਈਡ ਹੈ, ਇੱਧਰ ਕੁਛ ਨਹੀਂ ਤੁਹਾਨੂੰ ਦਿਖਦਾ ਹੈਗਾ, ਨਾ ਇੱਧਰ ਲਾਈਟਾਂ ਨੇ ਨਾ ਕੁਝ ਹੈ। ਅਤੇ ਉਹ ਸਾਹਮਣੇ ਦਸ ਸੈਕਟਰ ਦੀਆਂ ਲਾਈਟਾਂ ਦਿਖਦੀਆਂ ਬਸ ਕੱਲੀਆਂ। ਰਾਤ ਨੂੰ ਤਾਂ ਨਾ ਇੱਧਰ ਦੇਖਣਾ ਬਸ ਡਰ ਬਹੁਤ ਚੜ੍ਹ ਜਾਂਦਾ ਦੇਖ ਕੇ। ਇੱਧਰ ਹੀ ਘੁੰਮਦੇ ਹਾਂ ਆਪਾਂ। ਏਕਮ ਘੁੰਮ ਲੈ ਥੋੜ੍ਹਾ ਬਹੁਤਾ ਪੁੱਤ, ਛੱਡ ਦੇ ਫੋਨ। ਮੈਂ ਤਾਂ ਘੁੰਮ ਲਈ, ਥੱਕ ਗਈ ਹੁਣ। ਹੁਣ ਨੀਂਦ ਆਉਣ ਲੱਗ ਗਈ ਹੈ, ਨੀਂਦ ਆ ਰਹੀ ਹੈ ਮੈਨੂੰ। ਬਸ ਦੋ ਕੁ ਮਿੰਟ ਹੋਰ ਘੁੰਮਣਾ, ਉਸ ਤੋਂ ਬਾਅਦ ਆਪਾਂ ਚੱਲਦੇ ਹਾਂ, ਜਾ ਕੇ ਫਿਰ ਮੈਚ ਦੇਖਦੇ ਹਾਂ। ਜਨਾਬ ਜੀ ਬੈਠੇ ਦੇਖ ਰਹੇ ਨੇ ਅਤੇ ਮੈਨੂੰ ਤਾਂ ਮੈਚ ਦੇਖਦੀ ਦੇਖਦੀ ਨੂੰ ਹੀ ਨੀਂਦ ਆ ਜਾਣੀ ਆ ਅੱਜ। ਥੱਕ ਗਈ ਮੈਂ ਅੱਜ, ਦਿਨ 'ਚ ਵੀ ਨਹੀਂ ਮੈਂ ਸੋਈ ਹੈਗੀ। ਅਤੇ ਇੱਕ ਵਲੋਗ ਪਹਿਲਾਂ ਮੈਂ ਸਵੇਰੇ ਸ਼ੂਟ ਕੀਤਾ, ਫਿਰ ਅਪਲੋਡ ਕੀਤਾ, ਅਤੇ ਇਹ ਦੂਜਾ ਵਲੋਗ ਹੈ ਮੇਰਾ ਅੱਜ ਦਿਨ ਦੇ ਵਿੱਚ ਜੋ ਮੈਂ ਸ਼ੂਟ ਕਰ ਰਹੀ ਹਾਂ। ਇੱਕ ਦਿਨ ਦੀ ਮੈਂ ਰੈਸਟ ਕੀਤੀ ਅਤੇ ਫਿਰ ਦੂਜੇ ਦਿਨ ਦੋ ਵਲੋਗ ਸ਼ੂਟ ਕੀਤੇ। ਦੇਖੋ ਹੋ ਜਾਂਦਾ ਕਈ ਵਾਰੀ ਰੈਸਟ ਕਰਨ ਨੂੰ ਵੀ ਦਿਲ ਕਰ ਜਾਂਦਾ। ਦੂਜੇ ਦਿਨ ਫਿਰ ਜ਼ਿਆਦਾ ਤੰਗ ਹੁੰਦੇ ਆ। ਦੋ ਵਲੋਗ ਸ਼ੂਟ ਕਰਨੇ ਪੈ ਗਏ, ਇੱਕ ਮਾਰਨਿੰਗ ਟਾਈਮ ਅਤੇ ਇੱਕ ਈਵਨਿੰਗ ਟਾਈਮ। ਚੱਲ ਇੱਕ ਬਸ ਘੁੰਮ ਲਿਆ ਬਹੁਤ ਆ, ਚੱਲੀਏ ਹੁਣ।
दो मिनट।
ਤੂੰ ਫੋਨ ਛੱਡ ਦੇ, ਆ ਜਾ। ਬੱਚਿਆਂ ਨੂੰ ਨਾ ਫੋਨ ਦਾ ਇੰਨਾ ਲਾਲਚ ਹੁੰਦਾ ਨਾ, ਦੋ ਮਿੰਟ ਬੱਚਿਆਂ ਦੇ ਕਦੀ ਖਤਮ ਨਹੀਂ ਹੁੰਦੇ ਹੈਗੇ। ਮੇਰੇ ਬੱਚਿਆਂ ਦੇ ਤਾਂ ਹੁੰਦੇ ਹੀ ਨਹੀਂ ਹੈਗੇ, ਕਿਉਂਕਿ ਫੋਨ ਹੀ ਇਹਨਾਂ ਨੂੰ ਸ਼ਾਮ ਟਾਈਮ ਮਿਲਦਾ। ਚੱਲ ਪੁੱਤਰਾ ਆ ਜਾ, ਲਾਈਟ ਆਫ ਕਰਕੇ ਆ ਜੀ, ਫਿਰ ਮੈਂ ਜਾ ਰਹੀ ਹਾਂ, ਆ ਜਾ। ਰੁਕ ਜਾ, ਇਕੱਠੇ ਚੱਲਾਂਗੇ।
लाइट बंद कर दी।
ਨੀਚੋਂ ਕਰਾਂਗੇ, ਉੱਪਰ ਵਾਲੀ ਲਾਈਟ ਨੀਚੇ ਤੋਂ ਵੀ ਹੋ ਜੂਗੀ ਬੰਦ।
बाहर की।
ਬਾਹਰ ਵਾਲੀ ਤਾਂ ਮੈਂ ਕਰਤੀ, ਅੰਦਰ ਵਾਲੀ ਆ ਨੀਚੇ ਤੋਂ ਕਰ ਦਾਂਗੇ। ਉੱਪਰ ਤੋਂ ਵੀ ਹੋ ਜਾਂਦੀ ਹੈ ਬੰਦ ਇਹ ਲਾਈਟ ਸਾਡੀ ਤੇ ਨੀਚੇ ਤੋਂ ਵੀ, ਔਨ ਆਫ, ਉੱਪਰ ਤੋਂ ਵੀ ਨੀਚੇ ਤੋਂ ਵੀ। ਚੱਲ ਪੁੱਤ, ਅੱਗੇ ਦੇਖ ਕੇ, ਅੱਗੇ ਦੇਖ ਕੇ, ਅੱਗੇ ਦੇਖ ਕੇ। ਥੱਕ ਗਿਆ ਅੱਜ ਤਾਂ।